ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਜਿਹੜਾ ਪਿਛਲੇ 2.5 ਮਹੀਨੇ ਤੋਂ ਇਲਾਕਾ ਨਿਵਾਸੀਆਂ, NRI ਭਰਾਵਾਂ ਤੇ ਖੇਡ ਪ੍ਰੇਮੀਆਂ ਦੇ ਸਹਿਯੋਗ ਨਾਲ ਜਿਹੜਾ ਖੇਡਾਂ ਦਾ ਮਹਾਕੁੰਭ YFC Rurka Kalan ਖੇਡ ਸਟੇਡੀਅਮ ਵਿੱਚ ਚੱਲ ਰਿਹਾ ਆ, ਉਹਦਾ ਜਿਹੜਾ ਕੱਲ੍ਹ ਨੂੰ ਆ ਉਹ ਸਮਾਪਤੀ ਸਮਾਰੋਹ ਆ, ਜਿਸ ਉੱਤੇ ਬੱਚਿਆਂ ਦੇ ਇਨਾਮਾਂ ਦੀ ਵੰਡ ਹੋਵੇਗੀ, ਜਿਹੜੀਆਂ ਦੂਜੀਆਂ ਟੀਮਾਂ ਖੇਡੀਆਂ ਉਹਨਾਂ ਦੇ ਵੀ ਇਨਾਮਾਂ ਦੀ ਵੰਡ ਹੋਵੇਗੀ। ਉਸ ਤੋਂ ਬਾਅਦ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਜਿਹੜਾ ਕਬੱਡੀ ਕੱਪ ਹੈ ਉਹ ਖੇਡਿਆ ਜਾਊਗਾ, ਜਿਹਦੇ ਵਿੱਚ ਪਹਿਲਾ ਇਨਾਮ 2.5 ਲੱਖ ਰੁਪਏ, ਦੂਜਾ ਇਨਾਮ 2 ਲੱਖ ਰੁਪਏ ਤੇ ਬੈਸਟਾਂ ਨੂੰ ਜਿਹੜੇ Harley Davidson Motorcycle ਦਿੱਤੇ ਜਾਣਗੇ। Harley Davidson Motorcycle ਦੇਣ ਦੀ ਸਾਡੀ ਵਿਚਾਰ ਇਸ ਵਾਰ ਤਾਂ ਬਣਿਆ ਕਿਉਂਕਿ ਸਾਡਾ ਭਰਾ ਸੰਦੀਪ ਨੰਗਲ ਅੰਬੀਆਂ ਜਿਹੜਾ ਸਾਤੋਂ ਵਿਛੜ ਗਿਆ, ਉਹਨੇ ਇੱਕ ਵਾਰੀ ਇਹ ਗੱਲ ਕਹੀ ਸੀ ਕਿ ਮੈਂ ਚਾਹੁੰਦਾ ਵੀ ਕਬੱਡੀ ਵਿੱਚ ਆਪਾਂ ਇੱਥੇ ਪੰਜਾਬ ਵਿੱਚ ਵੀ Harley Davidson Motorcycle ਦਈਏ। ਸੋ ਸਾਡੇ ਸਾਰੇ NRI ਭਰਾਵਾਂ ਨਾਲ ਸਲਾਹ ਕੀਤੀ ਤੇ ਉਹਨਾਂ ਨੇ ਇੱਕ ਮਿੰਟ ਵੀ ਨਹੀਂ ਲਾਇਆ ਇਸ ਗੱਲ ਦੇ ਵਿੱਚ, ਹਾਮੀ ਭਰ ਕੇ, ਹਾਂ, ਆਪਾਂ ਨੂੰ ਸੰਦੀਪ ਦੇ ਬੋਲ ਪੂਰੇ ਕਰਨੇ ਚਾਹੀਦੇ ਆ। ਅਸੀਂ ਬਹੁਤ ਧੰਨਵਾਦੀ ਹਾਂ, ਸਾਡੇ NRI ਭਰਾ ਵੀ ਇੱਥੇ ਖੜ੍ਹੇ ਆ। ਸਾਡੇ ਅਮਰੀਕਾ ਤੋਂ ਵੀਰ ਖੜ੍ਹੇ ਆ, ਇੱਥੇ ਬੇ ਏਰੀਆ ਸਪੋਰਟਸ ਕਲੱਬ ਵਾਲੇ, ਤੇ ਸਾਡੇ ਇੰਗਲੈਂਡ ਤੋਂ ਭਰਾ ਖੜ੍ਹੇ ਆ, ਸਾਡੇ ਕੈਨੇਡਾ ਤੋਂ ਭਰਾ ਖੜ੍ਹੇ ਆ। ਕੁੱਲ ਮਿਲਾ ਕੇ ਲਈਏ ਦੇਸ਼ ਵਿਦੇਸ਼ ਦੇ ਜਿੰਨੇ ਸਾਡੇ ਸਹਿਯੋਗੀ ਸੱਜਣ ਆ, ਸਾਰੇ ਇਸ ਖੇਡ ਮੇਲੇ ਮੌਜੂਦ ਆ ਜਾਂ ਬਾਹਰ ਬੈਠੇ ਇਹਦੇ ਨਾਲ ਬਿਲਕੁਲ ਰਾਬਤਾ ਬਣਾ ਕੇ ਬੈਠੇ ਆ। ਕੱਲ੍ਹ ਮੇਜਰ ਲੀਗ ਦੇ ਫਾਈਨਲ ਤੋਂ ਬਾਅਦ ਬੱਬੂ ਮਾਨ ਦਾ ਜਿਹੜਾ ਅਖਾੜਾ ਲੱਗਣਾ ਆ, ਇੱਕ ਸੱਭਿਆਚਾਰਕ ਪ੍ਰੋਗਰਾਮ। ਹਰ ਵਾਰ ਆਪਾਂ ਹਰ ਸਾਲ ਵਧੀਆ ਤੋਂ ਵਧੀਆ ਕਲਾਕਾਰ ਲਿਆਈਦੇ ਆ, ਕਿਉਂਕਿ ਸਾਡੀ ਸੋਚ ਇਹ ਆ ਕਿ ਅਸੀਂ ਆਪਣੇ ਪਿੰਡ ਨੂੰ ਵੀ ਇੱਕ ਨੰਬਰ ਬਣਾਉਣਾ ਆ, ਅਸੀਂ ਆਪਣੇ ਖੇਡ ਮੇਲੇ ਨੂੰ ਵੀ ਇੱਕ ਨੰਬਰ ਬਣਾਉਣਾ ਤੇ ਅਸੀਂ ਕਲਾਕਾਰ ਵੀ ਜਿਹੜੇ ਇੱਥੇ ਇੱਕ ਨੰਬਰ ਦੇ ਸੱਦਣੇ। ਸੋ ਇਹਨਾਂ ਗੱਲਾਂ ਨੂੰ ਕਰਦੇ ਹੋਏ ਉਮੀਦ ਕਰਦੇ ਹਾਂ ਕਿ ਦਰਸ਼ਕ ਪਹਿਲਾਂ ਦੀ ਤਰ੍ਹਾਂ ਭਰਪੂਰ ਸਹਿਯੋਗ ਦੇਣਗੇ, ਵੱਧ ਤੋਂ ਵੱਧ ਗਿਣਤੀ ਵਿੱਚ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ। ਅਤੇ ਇੱਕ ਜਿਹੜੀ ਖਾਸ ਗੱਲ ਆ, ਐਂਟਰੀ ਜਿਹੜੀ ਆ ਬਿਲਕੁਲ ਖੁੱਲ੍ਹੀ ਆ। ਆਮ ਲੋਕਾਂ ਦੇ ਮਨਾਂ ਵਿੱਚ ਭੁਲੇਖਾ ਸ਼ਾਇਦ ਪਾਸਾਂ ਨਾਲ ਐਂਟਰੀ ਆ ਜਾਂ ਕੋਈ ਟਿਕਟ, ਇੱਦਾਂ ਟੋਟਲੀ ਫ੍ਰੀ ਆਫ ਕਾਸਟ ਆ, ਖੁੱਲ੍ਹੀ ਐਂਟਰੀ ਆ। ਜਿਹੜੇ ਮਰਜ਼ੀ ਸਹਿਯੋਗੀ ਸੱਜਣ ਇੱਥੇ ਆਉਣ ਅਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ। ਮੈਚ ਜਿਹੜੇ ਆ ਠੀਕ 11:30 ਵਜੇ ਸ਼ੁਰੂ ਹੋ ਜਾਣੇ ਆ, ਜੋ ਕਿ ਤਕਰੀਬਨ ਸ਼ਾਮ ਦੇ 6, 6:30 ਵਜੇ ਤੱਕ ਚੱਲਣਗੇ। ਖੂਬਸੂਰਤ ਗੱਲ ਹੈ, ਬੱਚਿਆਂ ਦਾ ਜਿਹੜਾ ਸਾਰਾ ਸਾਲ YFC ਜਿਨ੍ਹਾਂ ਤੇ ਕੰਮ ਕਰਦੀ ਆ, 30 ਪਿੰਡਾਂ ਦੇ ਜਿਹੜੇ ਸੈਂਟਰਾਂ ਦੇ ਬੱਚਿਆਂ ਦਾ ਮਾਰਚ ਪਾਸਟ ਆ, ਮੁੱਖ ਆਕਰਸ਼ਣ ਦਾ ਜਿਹੜਾ ਕੇਂਦਰ ਹੋਊਗਾ। ਇੱਕ ਵਾਰੀ ਫਿਰ ਆਪ ਸਾਰਿਆਂ ਨੂੰ ਬੇਨਤੀ ਆ ਕਿ ਆਪ ਸਾਰੇ ਪਿਛਲੇ ਸਾਲਾਂ ਦੀ ਤਰ੍ਹਾਂ ਹੁੰਮ ਹੁਮਾ ਕੇ ਪਹੁੰਚੋ, ਇਸ ਖੇਡ ਮੇਲੇ ਦੀ ਰੌਣਕ ਨੂੰ।